ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਮਸ਼ਰਾਲਾ ਤੋਂ ਵੱਡੀ ਅਤੇ ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਮਿਲੀ ਜਾਣਕਾਰ ਦੇ ਮੁਤਾਬਕ 14 ਮਰਲੇ ਦੇ ਪਲਾਟ ਨੂੰ ਲੈ ਕੇ ਚਚੇਰੇ ਭਰਾਵਾਂ ਵਿਚਕਾਰ ਹੋਏ ਝਗੜੇ ਵਿੱਚ ਇੱਕ ਭਰਾ ਜਿਸ ਦਾ ਨਾਮ ਰਵੀ ਸੈਣੀ ਦੱਸਿਆ ਜਾ ਰਿਹਾ ਹੈ ਅਤੇ ਉਸ ਦੀ 61 ਸਾਲ ਉਮਰ ਦੱਸੀ ਜਾ ਰਹੀ ਹੈ ਉਸ ਦੀ ਮੌਤ ਹੋਈ ਹੈ ਉੱਥੇ ਹੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ 6 ਲੋਕਾਂ ਦੇ ਖਿਲਾਫ ਹੱਤਿਆ ਦਾ આરોਪ ਲਗਾਇਆ ਹੈ ਅਤੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ ਉਧਰ ਹੀ ਮਿਲੀ ਜਾਣਕਾਰ ਦੇ ਮੁਤਾਬਕ ਪੁਲਿਸ ਵੱਲੋਂ 5 ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਹਾਲਾਂਕਿ ਪੁਲਿਸ ਅਧਿਕਾਰ ਦਾ ਕਹਿਣਾ ਹੈ ਕਿ ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਕੁਝ ਲਾਈਵ ਤਸਵੀਰਾਂ ਤੁਹਾਡੇ ਸਕਰੀਨ ਤੇ ਸਾਂਝੀਆਂ ਕਰਨ ਜਾ ਰਿਹਾ ਧਾਰੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਪੱਤਰਕਾਰ ਨਰਿੰਦਰ ਕੌਰ ਪਰੀਵਾਲ ਅਤੇ ਰਿੰਕੂ ਰਾਜਾ ਦੀ ਇੱਕ ਖਾਸ ਪੋਟ ਤੱਕ ਮਾਰੀ ਪਿੰਡ ਮਸਰਾਲਾ ਗੱਲਬਾਤ ਹੋਈ ਕਿ ਸਾਡਾ ਪਲਾਟ ਤੇ ਮਕਾਨ ਬਣਾਇਦਾ ਸੀ ਤੇ ਨਾਲ ਖਾਲੀ ਪਲਾਟ ਸੀ ਉਥੇ ਹੀ ਆਪਣੇ ਪਲਾਟ ਦੇ ਵਿੱਚ ਕੰਦ ਕੱਢੇ ਕਰਦੇ ਸੀ ਕੰਦ ਕੱਢੇ ਕਰਦੇ ਸੀ ਤੇ ਉਹ ਦੂਸਰੇ ਨਾਲ ਜਿਹੜਾ ਸਾਡੇ ਚਾਚੇ ਦਾ ਮੁੰਡਾ ਸੀ ਉਹਨਾਂ ਦਾ ਨਾਲ ਪਲਾਟ ਹੀ ਉਹ ਸਾਨੂੰ ਕੰਦ ਕੱਢਣ ਤੋਂ ਉਹਨਾਂ ਰੋਕਦਾ ਸੀ ਤੇ ਰੋਕਦਾ ਸੀ ਤੇ ਇੱਕ ਮੇਰੇ ਪਤੀ ਫੈਸਲਾ ਵੀ ਹੋ ਗਿਆ ਸੀ ਪੁਲਿਸ ਨੇ ਫੈਸਲਾ ਵੀ ਸਾਨੂੰ ਦੇ ਦਿੱਤੇ ਦਾ ਸੀ ਕਿ ਤੁਸੀਂ ਨਿਸ਼ਾਨੀ ਲਾ ਕੇ ਤੇ ਨਹੀਂ ਤੇ ਤੁਸੀਂ ਕੱਢ ਸਕਦੇ ਹੋ ਆਪਣੀ ਕੰਦ ਦੋ ਇੱਕ ਡੇਢ ਮਹੀਨਾ ਪਹਿਲਾਂ ਦੀ ਗੱਲ ਹੈ ਇਹ ਇਹਨਾਂ ਨੇ ਕੀ ਕੀਤਾ ਕਿ ਉੱਥੋਂ ਕੁਝ ਕੁਝ ਕਰੇ ਕਰਦੇ ਸੀ ਉੱਥੇ ਤੋਂ ਵਿਜੇ ਕੁਮਾਰ ਆਇਆ ਉਹਨੇ ਇਹਨਾਂ ਨੂੰ ਪਾੜ ਲਿਆ ਪੜ ਕੇ ਤੇ ਇਹਨਾਂ ਦੇ ਆ ਛਾਤੀ ਤੇ ਵੀ ਬੈਠ ਗਿਆ ਤੇ ਦਾਤਰ ਮਾਰਿਆ ਪਿੱਠ ਤੇ ਕਈ ਮਾਰੀ ਜਨਾਨੀ ਉਹਦੀ ਨੇ ਉਹ ਚਾਰ ਜਨੇਹੀ ਉਹ ਬੀਜੇ ਕੁਮਾਰ ਉਹਦੀ ਪਤਨੀ ਰਕੇਸ਼ ਕੁਮਾਰੀ ਅ ਅਕਸ਼ੇ ਕੁਮਾਰ ਉਹਦਾ ਬੇਟਾ ਬੇਟੀ ਸਾਖੀ ਸੈਣੀ ਵੀ ਕੁਮਾਰ ਕੱਲ ਸਾਡੇ 10 ਵਜੇ ਦੀ 14 ਕ ਮਰਲੇ ਦਾ ਹੀ 14 ਮਰਲੇ ਕੋਸ਼ੇ ਉਪਰ ਹੀ ਚ 14 ਹੀ ਹਾਂਜੀ ਉਹਦਾ ਝਗੜਾ ਹੋ ਰੋਕਦੇ ਹੀ ਰਸਤੇ ਰਸਤੇ ਦਾ ਕੋਈ ਚੱਕਰ ਪਾਉਂਦੇ ਹੀ ਤੇ ਰਸਤਾ ਹੈ ਨਹੀਂ ਵਿੱਚ ਅਗਰ ਰਸਤਾ ਹੈ ਨਹੀਂ ਵਿਚ ਰਸਤਾ ਪਿੱਛੇ ਹੀ ਬੰਦ ਹੋ ਜਾਂਦਾ ਸੀ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਕੱਲ ਦੀ ਪੁਲਸ ਲੈਣੇ ਉਹਨਾਂ ਨੇ ਪੁਲਸਾ ਲੈਣੇ ਪਾਇਆ ਹੀ ਚੀਏ ਬੰਦੇ ਲਖਾਏ ਹੀ ਇਹਨਾਂ ਨੇ 5 ਬੰਦੇ ਰੱਖੇ ਇੱਕ ਬੰਦਾ ਕੱਢ ਦਿੱਤਾ ਵਿੱਚੋਂ ਜਿਹੜਾ ਮੇਨ ਬੰਦਾ ਜਿਹੜਾ ਇਹਨੂੰ ਸ਼ਾਇਦ ਹਿੰਦਾ ਹੀ ਹਰ ਕੰਮ ਕਰਾਂਦਾ ਹੀ ਨਾਲ ਲੋਕੀ ਕੀ ਜਾਣਿਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਬੰਦੇ ਰੈਸਟ ਹੋਣੇ ਚਾਹੀਦੇ ਆ ਜਿਹੜੇ ਪੈਲੇ ਬੰਦੇ ਰੈਸਟ ਹੋਣ ਫੇਰ ਅਸੀਂ ਸੰਸਕਾਰ ਕਰਨਾ ਇਦਾਂ ਨਹੀਂ ਕਰਨਾ ਤਾਏ ਚਾਚੇ ਦੇ ਮੁੰਡੇ ਆ ਹਾਂਜੀ ਇਹ ਕੱਟਣਾ ਕੱਲ 10:30 ਵਜੇ ਦੱਸਦੇ ਉਹਨਾਂ ਨੇ ਬਿਆਨ ਲਿਖਾਇਆ ਜੀ ਹਾਂ ਇਹ ਜਦੋਂ ਇਹ ਪਹਿਲਾਂ ਜਗ੍ਹਾ ਦਾ ਝਗੜਾ ਚੱਲਦਾ ਸੀ ਕੋ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ ਤਾਫੀ 5-6 ਮਹੀਨਿਆਂ ਤੋਂ ਚੱਲ ਰਿਹਾ ਸੀ ਝਗੜਾ ਤੇ ਕੋਰਟ ਕੇਸ ਵੀ ਚੱਲਦੇ ਨਾਲ ਕੱਲ ਕਦੇ ਰਵੀ ਕੁਮਾਰ ਆਪਣੀ ਘਰ ਦੀ ਚਾਰਦੀ ਚਾਰਦੀ ਕਰ ਰਿਹਾ ਸੀਗਾ ਇਹਨਾਂ ਨੇ ਆ ਕੇ ਤੇ ਉੱਤੇ ਹਮਲਾ ਕਰਤਾ ਵਿੱਚ ਵਿਜੇ ਕੁਮਾਰ ਤੇ ਉਹਦੀ ਘਰ ਦੀ ਰਿਸ਼ਿਸ਼ ਕੁਮਾਰੀ ਉਹਦਾ ਲੜਕਾ ਅਕਸ਼ੇ ਕੁਮਾਰ ਅਕਸ਼ੇ ਸੈਣੀ ਤੇ ਇਹਦੀ ਇੱਕ ਲੜਕੀ ਹੈ ਪਖਤਾ ਅਕਸ਼ੀ ਸੈਣੀ ਤੇ ਦੋ ਬੰਦੇ ਨਾਲ ਹੋਰ ਲਖਾਇਕ ਜਗਿੰਦਰਪਾਲ ਸ਼ਕਦੇਵ ਰਾਜ ਉਹ ਪਲਾਟ ਪਲੂਟ ਹੈ ਥਰੇਲੂ ਕੁ 10 15 20 ਮਰਲੇ ਦਾ ਪਲਾਟ ਹੈ ਦੋ ਕੁ ਮਹੀਨੇ ਪਹਿਲਾਂ ਦੀ ਗੱਲ ਉਹ ਸਮਝੌਤਾ ਵੀ ਕਰਾਇਆ ਸੀ ਇਹਨਾਂ ਦਾ ਤੇ ਬਾਅਦ ਚ ਫਿਰ ਇਹਨਾਂ ਨੇ ਕੋਰਟ ਕੇਸ ਲਾਤਾ ਉਹਨੂੰ ਸਟੇਜ 2 ਉਹ ਮਿਲਿਆ ਸੀ ਦੱਸਦੇ ਕੋਈ ਤੇ ਉਹ ਸਟੇਜ ਦੇ ਵਿੱਚ ਵੀ ਇਹਨਾਂ ਨੇ ਕੋਈ ਨਈ ਕੰਮ ਸ਼ੁਰੂ ਕਰਤਾ ਉਹ ਇਸ ਕਰਕੇ ਇਹਨਾਂ ਦਾ ਫੈਸਲਾ ਹੋ ਗਿਆ ਇਹ ਮਤਲਬ ਸੀਕੇ ਜਿਉਂ ਚਾਚੀ ਦਾ ਇਹ ਲੜਕੀ ਲੱਗਦੀ ਹੈ ਪੰਜ ਬੰਦਿਆਂ ਖਿਲਾਫ ਮਾਮਲਾ ਦੱਸ ਰਿਹਾ ਸਾਰੇ ਸ਼ਾਪਿੰਗ ਬਾਰੀ ਕਰੀ ਇਹ ਨਹੀਂ ਹੋ ਜੇ ਕੋਈ ਰੈਸਟ ਉਸਮਾਨ ਨੂੰ ਕਰਾ ਦੇ